ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਦੋ ਨਗ ਲੈ ਕੇ ਆਏ ਆ ਜੀ, ਦੋਨੇ ਸੂਏ ਸਵਾਏ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਮਨਦੀਪ ਸਿੰਘ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
79861 02238।
ਠੀਕ ਆ ਬਾਈ, ਇੱਕ ਨੰਬਰ ਤੋਂ ਸਿੰਗਾਲੀ ਤੋਂ ਸ਼ੁਰੂ ਕਰਦੇ ਆ। ਸੂਆ ਵੀਰੇ ਕਿੰਨਾ ਸੂਈ ਆ?
ਇਹ ਬਾਈ ਜੀ ਪਹਿਲਾ ਸੂਆ ਸੂਈ ਵੀ ਆ।
ਕਦੋਂ ਸੂਈ ਆ ਜੀ?
ਲਗਭਗ ਇਹਨੂੰ 12-13 ਦਿਨ ਹੋ ਗਏ ਜੀ।
ਬੱਚਾ ਜੀ?
ਮਗਰ ਆ ਵੱਛੀ ਆ ਜੀ।
ਬੱਚੀ ਜਿਹੋ ਜੀ ਆਪ ਆ ਉਹੋ ਜੀ ਬੱਚੀ ਹੈ ਜੀ, ਚੈੱਕ ਕਰ ਸਕਦੇ ਹੋ, ਚੰਗੀ ਹੈ ਤੇ ਬਾਈ ਮਾੜੇ ਮਾੜੇ ਸੈਂਗਾ ਮਾਰਦੀ ਮੋਰਦੀ ਤਾਂ ਨਹੀਂ।
ਜਮਾਂ ਹੀ ਨਹੀਂ ਬਾਈ, ਭਾਵੇਂ ਜਵਾਕ ਖੋਲੀ ਫਿਰਨ, ਪੂਰਾ ਵਾਸਤਾ ਨਹੀਂ ਕੋਈ ਵੀ ਇਹਨੂੰ ਚੱਕਰ।
ਹੁਣ ਜਿਹੜਾ ਨੈਟ ਦੁੱਧ ਕਿੰਨਾ ਤਿਆਰ ਆ?
8 ਤੋਂ 9 ਕਿਲੋ ਦੁੱਧ ਹੋਊਗਾ ਬਾਈ। ਐਵੇਂ ਆਪਾਂ ਜਿਵੇਂ ਥਣ ਹਵਾਨਾ, ਆਪਾਂ ਤਾਂ ਹੁਣ 12 ਵੀ ਦੱਸ ਦਈਏ ਹਨਾ, ਪਰ ਨਹੀਂ, 8-9 ਕਿਲੋ ਦੁੱਧ ਆ।
ਠੀਕ ਹੈ ਜੀ। ਥਣਾਂ ਦੀ ਡਨ ਆ ਜੀ?
ਥਣਾਂ ਦੀ ਓਕੇ ਆ, ਜੇਰ ਦੀ ਵੀ ਬਿਲਕੁਲ ਓਕੇ ਆ।
ਜੇਰ ਦੀ ਵੀ ਓਕੇ ਆ ਜੀ?
ਹੁਣ ਇਹਨਾਂ ਨੂੰ ਖੁਰਾਕ ਸ਼ੁਰੂ ਕਰਨੀ ਬਾਈ, ਪਹਿਲਾਂ ਮੈਨੂੰ ਥੋੜਾ ਜਿਹਾ ਕੰਮ ਸੀ ਵੀ ਚੱਲ ਹਨਾ ਭੱਜ ਭਜਾਈ ਚ ਆਵੇ ਲੇਟੀ ਅੱਜ ਹੀ ਭਿਆ ਕੇ ਲਿਆਂਦੀ ਇਹਨਾਂ ਦੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਹੁਣ ਕੋਈ ਵੀ ਭੈਣ ਭਰਾ ਆਵੇ ਆਪਣੇ ਘਰੇ ਦੋ ਟਾਈਮ ਚੋ ਕੇ ਤਸੱਲੀ ਕਰੇ।
ਠੀਕ ਹੈ ਜੀ,
ਕਈ ਵਾਰੀ ਨਾ ਉਪਰਾ ਕਰਕੇ ਅਗਲੇ ਦੇ ਘਰੇ ਇੱਕ ਅੱਧੇ ਡੰਗ ਦਾ ਫਰਕ ਪੈ ਜਾਂਦਾ ਹਨਾ ਦੁੱਧ ਦਾ, ਹਾਂ ਥਾਂ ਬਦਲਣ ਕਾਰਨ ਮੁੜ ਕੇ ਅਗਲਾ ਫੋਨ ਆਪਣੇ ਘਰੋਂ ਤਸੱਲੀ ਕਰਕੇ ਲੈ ਕੇ ਜਾਵੇ, ਮੁੜ ਕੇ ਆਪਣੀ 1 ਮਿੰਟ ਦੀ ਗਾਰੰਟੀ, ਗੇਟੋਂ ਬਾਹਰ ਹੋ ਕੇ ਪਸ਼ੂ।
ਸਹੀ ਗੱਲ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਤੋਰ ਕੇ ਦਿਖਾ ਦੇ ਵੀਰ।
ਹਾਂਜੀ ਬਾਈ,
ਸੂਆ ਪਹਿਲਾ ਜੀ, 10 ਤੋਂ 12 ਦਿਨ ਸਮਾਂ ਹੋ ਗਿਆ ਸੂਈ ਨੂੰ ਜੀ। ਛੋਟੇ
ਦੁੱਧ ਦੇ ਦੂ ਬਾਈ 12 ਕਿਲੋ ਦੀ ਤਾਂ ਹੈਗੀ ਆ ਉਮੀਦ ਆ, ਮੈਂ ਆਪਾਂ 15-16 ਨਹੀਂ ਆਂਦੇਗੇ।
ਠੀਕ ਹੈ, ਜਿਹੜਾ ਅੱਜ ਦਾ ਦੁੱਧ ਤਿਆਰ ਆ ਉਹ 8 ਕਿਲੋ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਫਾਇਦਾ ਤੁਹਾਨੂੰ ਇਹ ਹੋ ਜਾਂਦਾ ਮਗਰ ਬੱਚਾ ਮਿਲਣੀ ਵੱਛੀ, ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ। ਬਾਈ ਕਹਿੰਦਾ ਮੇਰੇ ਘਰੇ ਚਾਹੇ 2 ਟਾਈਮ ਚੋ ਲਿਓ, 4 ਚੋ ਲਿਓ ਤੇ ਚਾਹੇ 6 ਚੋ ਲਿਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗਿਆ, ਹੱਥੀ ਚਵਾਈ ਵਾਲਾ ਮੋਟਾ ਥਣ ਲੱਗਿਆ ਜੀ। ਬਾਕੀ ਅੱਗੇ ਦੁੱਧ ਤੁਹਾਡੀ ਸੇਵਾ ਦਾ, ਜਿੰਨੀ ਤੁਸੀਂ ਕਰ ਲਓਗੇ ਓਨਾ ਤੁਹਾਨੂੰ ਮਿਲ ਜੂਗਾ। ਡਿਮਾਂਡ ਵੀਰੇ ਇਹਦੀ?
ਡਿਮਾਂਡ ਯਾਰ ਬਈ ਇੱਕ ਨਾ ਆਪਾਂ ਨੂੰ ਥੋੜੇ ਪੈਸਿਆਂ ਦੀ ਜ਼ਰੂਰਤ ਆ, ਆਪਾਂ ਹੁਣ ਫਿਕਸ ਜੇ 30,000 ਦੀ ਦੇ ਦਿਆਂਗੇ ਯਾਰ, ਵਿੱਚੋਂ ਕਰ ਦਿਆਂਗੇ ਹੋਰ ਵੀ।
ਹੋ ਜੂ ਲੈਸ ਜੀ? 30,000 ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ, ਬਾਕੀ ਲੈਸ ਹੋ ਜੂਗਾ ਜੀ ਜਿਹਨੂੰ ਪਸੰਦ ਆਊਗਾ।
ਲਾਸਟ ਬਾਈ 28,000 ਦੀ ਗਾਂ ਦੇ ਦਿਆਂਗੇ, ਦੋ ਘੱਟ ਆਪਾਂ ਨੂੰ ਵਾਰਾ ਨਹੀਂ ਖਾਣੀ ਗੀ।
28,000 ਦੀ ਹਾਂ ਨਾ ਹੀ ਆ ਬਸ,
ਹਾਂ ਨਾ ਹੀ ਆ ਬਸ, ਉਹੀ ਭੈਣ ਭਰਾ ਫੋਨ ਲਾਵੇ ਵੀ ਠੀਕ ਆ ਬਾਈ, ਆਪਾਂ ਵੇਚਣ ਵਾਲੇ ਪਾਸੇ ਹੀ ਦੱਸਤਾ ਬਾਈ।
ਜਿਹਨੇ ਦੇਣੀ ਆ। ਠੀਕ ਆ ਜੀ।
ਹਾਂਜੀ,
ਅੱਗੇ ਵੀਰੇ 2 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਜੀ ਤੀਜਾ ਸੂਆ ਗਾਂ ਸੂਈ ਵੀ ਆ, ਇਹਨੂੰ ਲਗਭਗ 8 ਤੋਂ 10 ਦਿਨ ਹੋ ਗਏ ਜੀ।
ਕਦੋਂ ਸੂਈ ਆ ਜੀ ਇਹ? ਬੱਚਾ ਜੀ?
ਆ ਬੱਚਾ ਖੜਾ ਜੀ ਇਹਦੇ ਮਗਰ।
ਮਗਰ ਬੱਚਾ ਬੱਚਾ। ਠੀਕ ਹੈ ਜੀ।
ਹਾਂਜੀ, ਇਹਦੇ ਹੇਠਾਂ ਹੋਊ ਬਾਈ 10-11 ਕਿਲੋ ਦੁੱਧ।
ਇਹਦੇ ਥੱਲੇ ਕਿੰਨਾ? ਜੇਰ ਦੀ ਡਨ ਆ ਜੀ?
ਜੇਰ ਦੀ ਬਿਲਕੁਲ ਓਕੇ ਆ ਬਾਈ।
ਥਣਾਂ ਦੀ ਜੀ?
ਥਣਾਂ ਦੀ ਆਪਾਂ ਤਾਂ ਗੱਭਣ ਲਿਆਂਦੀ ਸੀਗੀ, ਆਪਾਂ ਤਾਂ 20 ਕਿਲੋ ਦੀ ਗਾਰੰਟੀ ਤੇ ਗਾਂ ਆਈ ਸੀਗੀ। ਜਿਹੜਾ ਇਹਦਾ ਪਹਿਲਾ ਥਣ ਆ ਮਗਰਲਾ, ਕੋਈ ਉਹਦੇ ਵਿੱਚ ਗੰਢ ਨਹੀਂ, ਮਰੋੜੇ ਨਹੀਂ, ਭੂਰ ਨਹੀਂ, ਛੱਟਾ ਨਹੀਂਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਬਿਲਕੁਲ ਅਣਜਾਣ ਬੰਦਾ ਗਾਂ ਚੋਣ ਬਹਿ ਜੇ, ਉਹਨੂੰ ਪਤਾ ਨਹੀਂ ਲੱਗਣਾਗਾ।
ਠੀਕ ਹੈ ਜੀ,
ਹੋ ਸਕਦਾ ਕਿਸੇ ਮਾਹਰ ਨੂੰ ਵੀ ਨਾ ਪਤਾ ਲੱਗੇ ਹਨਾ, ਵੱਡੇ ਵੱਡੇ ਭੁਲੇਖਾ ਪੈ ਜਾਂਦਾ, ਸਾਨੂੰ ਭੁਲੇਖਾ ਪੈ ਜਾਂਦਾ ਬਾਈ।
ਠੀਕ ਹੈ ਜੀ, ਠੀਕ ਹੈ ਜੀ।
ਉਹਦੇ ਚ ਥਣ ਅੱਧਾ ਉਹ,
ਅੱਧਾ, ਦੂਜੇ ਦੇ ਮੁਕਾਬਲੇ ਦੁੱਧ ਅੱਧਾ ਹੀ ਆਊ।
ਹਾਂ ਦੂਜੇ ਮਗਰਲੇ ਦੇ ਮੁਕਾਬਲੇ ਦੁੱਧ ਅੱਧਾ ਉਹਦੇ ਚ ਬਾਈ। ਤੇ ਉਹ ਆਪਣਾ ਦੱਸਣ ਦਾ ਫਰਜ਼ ਆ ਬਾਈ, ਕਿਸੇ ਨੇ ਦੂਰੋਂ ਆਉਣਾ ਨੇੜੇ ਆਉਣਾ ਹਨਾ, ਇੱਥੇ ਆਪਾਂ ਇੱਥੇ ਆ ਜਦੋਂ ਅਗਲਾ ਕਹਿੰਦਾ ਆਪਾਂ ਕਹਿੰਦੇ ਬੱਚਾ ਚਾਹੁੰਦਾ ਫਲਾਨਾ ਹੋ ਗਿਆ, ਉਹ ਨਹੀਂ ਬਾਈ, ਜੋ ਹੈ ਹੀ ਅੱਧਾ ਕਿ ਨਹੀਂ।
ਠੀਕ ਹੈ ਜੀ, ਫਿਰ ਲਾਂਭੇ ਵਾਲੀ ਗੱਲ ਹੋ ਜਾਂਦੀ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਬਾਈ, 10-11 ਕਿਲੋ ਹੋਊਗਾ ਬਾਈ।
ਦੁੱਧ ਕਿੰਨਾ ਹੁਣ ਤਿਆਰ ਹੈ ਜੀ? ਤੋਰ ਕੇ ਦਿਖਾ ਦਿਓ ਜੀ। 10 ਤੋਂ 11 ਕਿਲੋ ਨੈਟ ਦੁੱਧ ਰੈਡੀ ਆ ਜੀ।
ਹਾਂ, ਦੁੱਧ ਦੇ ਦੂ ਗਾਂ ਬਾਈ ਆ ਵੀ, ਉਹਨੇ ਤਾਂ 20 ਕਿਲੋ ਦੱਸੇ ਪਰ 15-16 ਕਿਲੋ ਦੁੱਧ ਕਿਧਰੇ ਨਹੀਂ ਗਿਆ ਗਾਂ ਨੂੰ, ਜਿਵੇਂ ਵੱਡੀ ਵੱਡੀ ਆ ਬਾਈ।
ਬਾਕੀ ਬਾਈ ਕ੍ਰੋਸ ਆਂਗਾ ਦੁੱਧ ਤਾਂ ਮੱਝਾਂ ਵਰਗਾ ਹੀ ਹੋਣਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ। ਬਾਈ ਕਹਿੰਦਾ ਇੱਕ ਥਣੋਂ ਨਾ ਦੁੱਧ ਅੱਧਾ ਹੁੰਦਾ, ਯਾਨੀ ਅੱਧਾ ਹੈ ਥਣ। ਉਹ ਪਹਿਲਾਂ ਦੱਸਿਆ ਚੰਗਾ ਹੁੰਦਾ ਕਿਉਂਕਿ ਕਿਸੇ ਸੱਜਣ ਨੇ ਦੂਰੋਂ ਨੇੜੋਂ ਚੱਲ ਕੇ ਆਉਣਾ ਹੁੰਦਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ। ਬਾਕੀ ਵਜਨ ਵਜੂਦ ਚੰਗਾ। ਮਾਲਕਾਂ ਨੇ ਤਾਂ ਬਾਈ ਦੱਸਦਾ 20 ਦੀ ਗਾਰੰਟੀ ਦਿੱਤੀ ਸੀ ਤੇ ਪਰ ਬਾਈ ਕਹਿੰਦਾ ਆਪਾਂ 15 ਕਿਲੋ ਹੀ ਕਹਿ ਕੇ ਦੇਣੀ ਆ। 10 ਤੋਂ 11 ਕਿਲੋ ਬਾਈ ਦੇ ਘਰੇ ਜੋਖ ਕੇ ਲੈ ਜੇ। ਇਹਦੀ ਡਿਮਾਂਡ ਬਾਈ?
ਇਹਦਾ ਵੀ ਮੁੱਲ ਬਾਈ 30,000 ਰੁਪਈਆ।
ਜੇ ਜੋੜਾ ਲੈ ਜੂ ਕੋਈ ਜੀ?
ਜੋੜਾ ਬਾਈ ਕਰ ਦਿਆਂਗੇ ਮਾਣ ਤਾਣ।
ਠੀਕ ਹੈ ਜੀ। ਇਹਦੀ ਡਿਮਾਂਡ ਵੀ 30,000 ਰੁਪਈਆ, ਜੇ ਕੋਈ ਜੋੜਾ ਲੈ ਜੂਗਾ ਸੱਜਣ ਤਾਂ ਉਹਦਾ ਮਾਣ ਤਾਣ ਖੁੱਲਾ ਹੋ ਜਾਊਗਾ ਜੀ।
ਹਾਂ
ਜਿਹਨੂੰ ਕੋਈ ਵੀ ਨਗ ਪਸੰਦ ਆਉਂਦਾ ਹੈ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ।
ਹਾਂ, ਜਮਾਂ ਲੇਵਾ ਝਾੜ ਜਾਂਦੀ ਬਾਈ ਜਦੋਂ ਆਪਾਂ ਇਹਦੀ ਚਵਾਈ ਕਰਕੇ ਹਟਦੇ ਆ ਨਾ, ਲੇਵਾ ਜਮਾਂ ਝਾੜ ਜਾਂਦੀ ਆ।
ਠੀਕ ਹੈ ਜੀ।
ਵੇਖ ਲੈ ਬਾਈ, ਥਣ ਦਾ ਪਤਾ ਹੀ ਨਹੀਂ ਲੱਗਣਾਗਾ ਵੀ, ਇਧਰੋਂ ਦਿਖਾ ਦਿਓ ਜੀ।
ਪਾਸਾ ਨਹੀਂ ਆਏ ਦਿੱਖ ਨਹੀਂ ਦਿੰਦਾਗਾ, ਯਾਨੀ ਵੈਸੇ ਹੀ ਥਣ ਅੱਧਾ ਹੈਗਾ। ਜੇ ਆਪਾਂ ਕਹੀਏ ਨਾ ਪਾਸਾ ਚੜਿਆ ਵਾ ਤਾਂ ਉਹ ਚੀਜ਼ ਹੈ ਨਹੀਂ। ਬਾਕੀ ਦੇਖ ਹੀ ਸਕਦੇ ਹੋ, ਤੁਹਾਨੂੰ ਦਿਖਾ ਦਿੰਨੇ, ਚੈੱਕ ਕਰ ਸਕਦੇ ਹੋ। ਵੈਸੇ ਹੀ ਦੁੱਧ ਘੱਟ ਆਉਂਦਾ ਪਹਿਲਾਂ ਤੋਂ ਜੀ, ਪਹਿਲਾਂ ਦੱਸ ਕੇ ਦੇਣੀ ਆ ਬਾਈ ਕਹਿੰਦਾ, ਫਿਰ ਲਾਂਭਾ ਆਉਂਦਾ, ਉਹਦਾ ਫਾਇਦਾ ਨਹੀਂ ਕੋਈ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।